ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜ਼ਮਾਨਤ ਮਿਲ ਗਈ ਪਰਮਿੰਦਰ ਜੀ ਅਰਵਿੰਦ Kejriwal ਨੂੰ। ਪਹਿਲਾਂ ਉਦੋਂ ਬਾਹਰ ਆਏ ਸੀ ਜਦੋਂ Election ਸੀ, ਉਦੋਂ ਕੋਰਟ ਨੇ ਕਿਹਾ ਸੀ ਕਿ ਤੁਸੀਂ ਜਾਓ ਪ੍ਰਚਾਰ ਕਰ ਸਕਦੇ ਹੋ, ਉਸ ਤੋਂ ਬਾਅਦ 2 ਜੂਨ ਨੂੰ ਆ ਕੇ ਤੁਸੀਂ ਸਰੈਂਡਰ ਕਰ ਦੇਣਾ। ਉਦੋਂ ਸਰੈਂਡਰ ਕਰਤਾ ਸੀ Kejriwal ਸਾਹਿਬ ਨੇ। ਲਿਕਰ ਪਾਲਿਸੀ ਦਾ ਮਾਮਲਾ ED ਜਾਂਚ ਕਰ ਰਹੀ ਆ ਤੇ ਅੱਜ ਜ਼ਮਾਨਤ ਤੇ ਬਾਹਰ ਆ ਗਏ। ਕੀ ਕਹਿਣਾ ਚਾਹੋਗੇ ਇਹਦੇ ਤੇ ਜੀ?
ਦੋ ਪੱਖ ਇਹਦੇ ਵਿੱਚ ਗੁਰਜਿੰਦਰ ਜੀ ਵਿਚਾਰਨਯੋਗ ਹੈਗੇ। ਪਹਿਲਾ ਪੱਖ ਤਾਂ ਸਿਰਫ ਆਹ ਬਈ Kejriwal ਨੂੰ ਜ਼ਮਾਨਤ ਮਿਲ ਗਈ ਹੈ ਤੇ ਆਜ਼ਾਦ ਤਾਂ ਹੋ ਗਏ, ਪਰ ਬੰਦਸ਼ਾਂ, ਮੈਂ ਕਹਿ ਲਓ ਕਿ ਬੰਦਸ਼ਾਂ ਬਹੁਤ ਨੇ। ਪਹਿਲਾਂ ਆਪਾਂ ਗੱਲ ਕਰ ਲਈਏ ਕਿ ਜਿਹੜਾ ਬੇਲ ਮਿਲੀ ਹੈ ਸੁਪਰੀਮ ਬੇਲ ਦਾ ਇਹਨੂੰ ਨਾਮ ਦਿਆ ਜਾ ਰਿਹਾ ਇਹਨੂੰ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ, ਤੇ ED ਦਾ ਕੇਸ ਸੀਗਾ ਇਹ, ਕਥਿਤ ਜਿਹੜਾ ਸ਼ਰਾਬ ਘੁਟਾਲਾ ਚੱਲ ਰਿਹਾ ਹੈ ਉਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਸੀ 21 ਮਾਰਚ ਨੂੰ, ਇਹ 2024 ਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ। 177 177 77 177 ਇੰਨੇ ਦਿਨਾਂ ਬਾਅਦ, 177 ਦਿਨਾਂ ਬਾਅਦ ਜਿਹੜਾ ਹੈਗਾ Kejriwal ਨੂੰ ਰਾਹਤ ਮਿਲੀ ਹੈ, ਸੁਪਰੀਮ ਰਾਹਤ ਕਿਹਾ ਜਾ ਰਿਹਾ ਆਮ ਆਦਮੀ ਦੇ ਪਾਰਟੀ ਦੇ ਆਗੂਆਂ ਵੱਲੋਂ। ਔਰ ਨਾਲ ਇਹ ਵੀ ਬਿਆਨਬਾਜ਼ੀ ਕੀਤੀ ਜਾ ਰਹੀ ਕਿ ਵੱਡੀ ਜਿੱਤ ਹੈ, ਸੱਚ ਦੀ ਜਿੱਤ ਹੈ, ਦੁਬਾਰਾ ਫੇਰ ਸੱਚ ਦੀ ਜਿੱਤ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਔਰ BJP ਨੂੰ ਬੜੇ ਆਪਾਂ ਕਹਿ ਲਓ ਕਿ ਆੜੇ ਹੱਥੀਂ ਲਿਆ ਜਾ ਰਿਹਾ ਇਸ ਮਾਮਲੇ ਦੇ ਵਿੱਚ। ਪਹਿਲਾ ਪੱਖ ਇਹੀ ਸੀਗਾ ਕਿ ਕਥਿਤ ਸ਼ਰਾਬ ਘੁਟਾਲਾ ਸੀਗਾ, ਇਹਦੇ ਵਿੱਚ ਬੜੇ ਬੜੇ ਆਗੂਆਂ ਦੇ ਨਾਮ ਆਏ ਸੀਗੇ। ਸੰਜੇ ਸਿੰਘ ਨੂੰ 6 ਮਹੀਨਿਆਂ ਬਾਅਦ ਜ਼ਮਾਨਤ ਮਿਲੀ ਸੀਗੀ ਤੇ ਮਨੀਸ਼ ਸਿਸੋਦੀਆ ਸੀਗੇ ਜਿਹੜੇ, ਉਹਨਾਂ ਨੂੰ 17 ਮਹੀਨਿਆਂ ਬਾਅਦ, 177 ਦਿਨਾਂ ਬਾਅਦ Kejriwal ਨੂੰ ਰਾਹਤ ਮਿਲੀ ਹੈ। ਤੇ ਇਹ ਲੀਕਰ ਪਾਲਿਸੀ ਜਿਹੜੀ ਨਵੀਂ ਉਸ ਟਾਈਮ ਬਣਵਾਈ ਗਈ ਸੀ ਜਾਂ ਬਣਾਈ ਗਈ ਸੀਗੀ 21 ਨਵੰਬਰ 17 ਨਵੰਬਰ 2021 ਨੂੰ, ਉਦੋਂ ਉਹਦੇ ਵਿੱਚ Kejriwal ਸਰਕਾਰ ਨੇ ਦਿੱਲੀ ਦੇ ਵਿੱਚ ਨਵੀਂ ਪਾਲਿਸੀ ਲਿਆਂਦੀ ਸੀ, ਐਕਸਾਈਜ਼ ਪਾਲਿਸੀ ਕਹਿ ਲਓ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹਦੇ ਤਹਿਤ ਇਹ ਸੀ ਕਿ ਲੀਕਰ ਜਿਹੜਾ ਉਹ ਹੁੰਦੇ ਪਲੈਨਿੰਗ ਹੁੰਦੀਆਂ ਨੇ ਇਹਨਾਂ ਦੀਆਂ, ਸ਼ਰਾਬ ਦੀਆਂ ਜਿਹੜੇ ਠੇਕੇ ਦੇਣੇ ਪੈਂਦੇ ਨੇ ਜਾਂ ਉਹਨਾਂ ਨਾਲ ਸੰਬੰਧਿਤ ਜਿਹੜੀਆਂ ਨੀਤੀਆਂ ਸੀਗੀਆਂ, ਉਦੋਂ ਚੇਂਜ ਕਰਕੇ ਸਰਕਾਰ ਨੇ ਆਪਣੇ ਆਪ ਨੂੰ ਬਾਹਰ ਰੱਖ ਲਿਆ ਸੀ। ਸਾਰਾ ਸਿਸਟਮ ਜਿਹੜਾ ਹੈਗਾ ਨਿੱਜੀ ਹੱਥਾਂ 'ਚ ਦੇਤਾ ਸੀ। ਉਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਿਹੜੀ ਲੀਕਰ ਪਾਲਿਸੀ ਦੇ ਵਿੱਚ ਕੁਛ ਆਪਾਂ ਕਹਿ ਲਓ ਕਿ ਘਪਲੇ ਹੁੰਦੇ ਨੇ, ਘੁਟਾਲੇ ਹੁੰਦੇ ਨੇ, ਸਮਗਲਿੰਗ ਜੇ ਉਹ ਜਾਂ ਉਹ ਕਈ ਤਰ੍ਹਾਂ ਦੇ ਘਪਲੇ ਕਹਿ ਸਕਦੇ ਆਪਾਂ, ਉਹਨਾਂ ਤੋਂ ਬਚਾਅ ਹੋਊਗਾ ਔਰ ਸਰਕਾਰ ਨੂੰ ਰੈਵਨਿਊ ਪਾਲਿਸੀ ਦੇ ਵਿੱਚ ਬਹੁਤ ਵੱਡੀ ਜਿਹੜੀ ਹੈਗੀ ਰਾਹਤ ਮਿਲੂਗੀ, ਵਾਧਾ ਹੋਊਗਾ।
ਲੇਕਿਨ ਜਿਹੜਾ ਇਹ ਵਿਵਾਦ ਉਲਝ ਗਿਆ, ਬਜਾਏ ਇਹਦੇ ਕਿ ਇਸ ਲੀਕਰ ਪਾਲਿਸੀ ਨੂੰ ਕੋਈ ਰਾਹ, ਬਾਕੀ ਜਿਹੜੇ ਪਾਰਟੀਆਂ ਸੀਗੀਆਂ ਜਾਂ ਉੱਥੋਂ ਦੇ ਠੇਕੇਦਾਰ ਸੀ ਜਾਂ ਲੀਕਰ ਪਾਲਿਸੀ ਨਾਲ ਸੰਬੰਧਿਤ ਬੰਦੇ ਸੀ ਜਿਨ੍ਹਾਂ ਨੂੰ ਬਾਹਰ ਕਰ ਦਿਆ ਗਿਆ ਸੀ ਜਾਂ ਆਪਣੇ ਬੰਦਿਆਂ ਨੂੰ ਚਹੇਤਿਆਂ ਨੂੰ ਦੇ ਦਿੱਤਾ ਗਿਆ, ਇੱਦਾਂ ਦੇ ਇਲਜ਼ਾਮ ਲੱਗੇ ਸੀ ਜਿਹੜੇ, ਉਹਨਾਂ ਨੇ ਵਿਵਾਦ ਖੜਾ ਕਰਤਾ, ਜਿਹਦੇ ਕਰਕੇ 28 ਜੁਲਾਈ 2022 ਨੂੰ ਇਹ ਨੀਤੀ ਵਾਪਸ ਲੈਣੀ ਪੈ ਗਈ ਸੀਗੀ। ਉਦੋਂ ਦੇ ਮੁੱਖ ਸਕੱਤਰ ਨਰੇਸ਼ ਜਿਹੜੇ ਹੈਗੇ ਉਹਨੇ ਆਪਣੀ ਰਿਪੋਰਟ ਦੇ ਵਿੱਚ ਖੁਲਾਸਾ ਕਰਿਆ ਸੀ ਕਿ ਵੱਡੇ ਵੱਡੇ ਆਗੂ ਨੇ ਜਿਹੜੇ ਉਹਦੇ ਚ ਇਨਵੋਲਵ ਨੇ, ਬੜਾ ਤਕੜਾ ਘੁਟਾਲਾ ਹੋਇਆ, ਇਹ ਲੀਕਰ ਪਾਲਿਸੀ ਜਿਹੜੀ ਹੈਗੀ ਆ ਉਹ ਠੀਕ ਨਹੀਂ ਬਣਾਈ ਗਈ। ਉੱਥੋਂ ਦੇ ਫਿਰ LG ਨੇ ਜਿਹੜੀ ਹੈ CBI ਇਹਦੀ ਜਾਂਚ ਦੇ ਦਿੱਤੀ ਸੀਗੀ। CBI ਤੋਂ ਪਹਿਲਾਂ ਇਹਨਾਂ ਨੂੰ ਰਾਹਤ ਮਿਲ ਚੁੱਕੀ ਹੈ Kejriwal ਹੋਰਾਂ ਨੂੰ। ਤੇ 10 ਮਈ ਨੂੰ ਚੋਣਾਂ ਕਾਰਨ ਪਹਿਲਾਂ ਜ਼ਮਾਨਤ ਤੇ ਆਏ ਸੀਗੇ, ਉਸ ਤੋਂ ਬਾਅਦ 2 ਜੂਨ ਨੂੰ ਉਹਨਾਂ ਨੇ ਸਰੈਂਡਰ ਕਰਤਾ ਸੀਗਾ Kejriwal ਨੇ ਕਿ Lok Sabha ਚੋਣਾਂ ਕਰਕੇ ਜੋ ਰਾਹਤ ਮਿਲੀ ਸੀ ਜਿਹੜੀ, ਜਿਹਦਾ ਜ਼ਿਕਰ ਤੁਸੀਂ ਕੀਤਾ ਕਿ ਪ੍ਰਚਾਰ ਕਰ ਸਕਦੇ ਹੋ ਜਾ ਕੇ, 2 ਜੂਨ ਨੂੰ ਸਰੈਂਡਰ ਕਰਕੇ ਦੁਬਾਰਾ ਤਿਹਾੜ ਜੇਲ੍ਹ ਭੇਜ ਦਿੱਤਾ ਗਿਆ ਸੀ ਉਹਨਾਂ ਨੂੰ। ਸੋ ਹੁਣ ਤਿਹਾੜ ਜੇਲ੍ਹ ਦੇ ਵਿੱਚੋਂ ਰਾਹਤ ਮਿਲੀ ਹੈ, ਸੁਪਰੀਮ ਰਾਹਤ ਮਿਲੀ ਹੈ, ਬਾਹਰ ਆਉਣਾ ਹਲੇ ਉਹਨੂੰ ਟਾਈਮ ਲੱਗ ਸਕਦਾ, ਕਿਉਂਕਿ ਉੱਥੋਂ ਦੇ ਜਿਹੜੇ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਨੇ ਲਿਖਤੀ ਰੂਪ ਵਿੱਚ, ਪਹਿਲਾਂ ਉਹ ਰਾਊਜ਼ ਐਵੇਨਿਊ ਕੋਰਟ ਆਉਣਗੇ, ਉੱਥੋਂ ਫਿਰ ਰਿਲੀਜ਼ ਉਹ ਜਿਹੜਾ 10 ਲੱਖ ਦਾ ਮੁਚੱਲਕਾ ਭਰ ਕੇ ਰਿਲੀਜ਼ ਆਰਡਰ ਤਿਆਰ ਹੋਣਗੇ, ਫਿਰ ਰਿਲੀਜ਼ ਆਰਡਰ ਦੁਬਾਰਾ ਫਿਰ ਤਿਹਾੜ ਪ੍ਰਸ਼ਾਸਨ ਕੋਲ ਜਾਣਗੇ, ਫਿਰ ਇਹਨਾਂ ਨੂੰ ਬਾਹਰ ਕੱਢਿਆ ਜਾਊਗਾ ਜੇਲ੍ਹ ਤੋਂ। ਚਲੋ ਥੋੜਾ ਸਮਾਂ ਲੱਗ ਸਕਦਾ ਇਹਦੇ ਵਾਸਤੇ। ਹੁਣ ਦੂਜਾ ਪੱਖ ਜਿਹੜਾ ਇੱਕ ਕੱਲ ਮੈਂ ਜ਼ਿਕਰ ਕਰਨਾ ਚਾਹੂੰਗਾ ਕਿ ਨਰਿੰਦਰ Modi ਹੋਰੀ ਕੱਲ ਜਿਹੜਾ CJI ਹੈਗੇ ਆ ਉਹਨਾਂ ਦੇ ਘਰੇ ਪੂਜਾ ਕਰਨ ਲਈ ਪਹੁੰਚੇ। ਉਹਦੇ ਬਾਬਤ ਵੀ ਇੱਕ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ। ਸੁਪਰੀਮ ਕੋਰਟ ਦੇ ਸੀਨੀਅਰ ਵਕੀਲਾਂ ਨੇ ਵੀ ਜ਼ਾਬਤੇ ਦੀ ਉਲੰਘਣਾ ਕਹਿਤਾ। ਉਹਨਾਂ ਨੇ ਸਿੱਧੀ ਗੱਲ ਇਹ ਕਹਿਤੀ, ਕਹਿੰਦੇ ਇਹ ਨਿਆਂਪਾਲਿਕਾ ਔਰ ਕਾਰਜਕਾਲ ਜਿਹੜਾ ਕਾਰਜਪਾਲਿਕਾ ਹੈ ਉਹ ਮਿਲ ਕੇ ਗੱਲ ਕਰਨ ਦੀ ਜਾਂ ਚੱਲਦੀ ਹੈ ਕਿ ਕਿਤੇ ਨਾ ਕਿਤੇ ਡੰਡਾ ਹੁੰਦਾ ਨਿਆਂਪਾਲਿਕਾ ਦਾ, ਤਾਂ ਇਹ ਅਲੱਦਗੀ ਕਰ ਰਹੀ ਹੈ, ਉਹਨੂੰ ਅਲੱਦਾ ਕਰਕੇ ਅਲੱਗ-ਅਲੱਗ ਚੱਲ ਕੇ ਕਿਤੇ ਨਾ ਕਿਤੇ ਜਾ ਕੇ ਆਪਣੇ ਮੁਫਾਦਾਂ ਲਈ ਇਕੱਠੇ ਹੋਣ ਦੀ ਗੱਲ ਕਰਦੇ ਆ ਕਿ ਉਹ ਜ਼ਾਬਤੇ ਦੀ ਉਲੰਘਣਾ ਹੋ ਰਹੀ ਹੈ, ਨਿਆਂਪਾਲਿਕਾ ਦੇ ਜ਼ਾਬਤੇ ਦੀ ਉਲੰਘਣਾ ਹੋ ਰਹੀ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਜਿਹੜੇ ਪੋਲੀਟੀਕਲ ਪਾਰਟੀਆਂ ਨੇ ਉਹ ਇਸ ਮਾਮਲੇ ਨੂੰ ਹੋਰ ਤਰੀਕੇ ਨਾਲ ਲੈ ਰਹੀਆਂ ਨੇ। ਉਹ ਜਿਹੜਾ ਹੁਣ ਅਰਵਿੰਦ Kejriwal ਦਾ ਇੱਕਦਮ ਜ਼ਮਾਨਤ ਮਿਲ ਜਾਣਾ, ਉਹ ਇਸ ਗੱਲ ਤੇ ਵੀ ਤੰਜ ਕੱਸ ਰਹੀਆਂ ਨੇ। ਪੋਲੀਟੀਕਲ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਕਿ ਹਰਿਆਣਾ ਚੋਣਾਂ ਆ ਗਈਆਂ, ਫੈਸਲਾ ਜਿਹੜਾ ਅਰਵਿੰਦ Kejriwal ਉਹਨਾਂ ਦੀ ਜ਼ਮਾਨਤ ਦਾ ED ਦੇ ਕੇਸ ਦੇ ਵਿੱਚ ਉਹ ਰਾਖਵਾਂ ਰੱਖਿਆ ਗਿਆ ਸੀਗਾ, ਤੇ ਹੁਣ ਕੱਲ ਪੂਜਾ ਹੋਈ ਆ, ਅੱਜ ਇੱਕਦਮ ਫੈਸਲਾ ਆ ਗਿਆ। ਉਹ ਕਹਿੰਦੇ ਕਿ ਹਰਿਆਣਾ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਤੇ BJP ਦਾ ਜਿਹੜਾ ਅਕਸ ਸੀ ਉਹ ਥੋੜਾ ਡਾਊਨ ਜਾ ਰਿਹਾ ਸੀ, ਉੱਥੇ ਸਿੱਧੇ ਤੌਰ ਤੇ Congress ਨੂੰ ਜਿਹੜੀ ਹੈਗੀ ਹੈ ਜਿੱਤ ਮਿਲ ਰਹੀ ਦਿਖ ਰਹੀ ਸੀਗੀ, ਜਾਣੀ ਕਿ Congress ਉੱਪਰ ਆਉਂਦੀ ਦਿਖਾਈ ਦੇ ਰਹੀ ਸੀਗੀ। ਸੋ ਇਹ ਜਿਹੜੀ ਮਿਲਣੀ ਹੈਗੀ ਕਿਤੇ ਨਾ ਕਿਤੇ ਇਹਦੇ ਤੰਜ ਕਸੇ ਜਾ ਰਹੇ ਨੇ ਕਿ ਮਿਲਣੀ ਨਾਲ ਜ਼ਮਾਨਤ, ਤੇ ਉਹ ਜ਼ਮਾਨਤ ਬਾਹਰ ਤਾਂ ਆ ਗਏ, ਹਰਿਆਣਾ ਦੇ ਵਿੱਚ Congress ਨੂੰ ਥੱਲੇ ਕਰਨ ਲਈ ਉਹ ਕਹਿੰਦੇ ਜਿਵੇਂ ਕੋਈ ਆਪਾਂ ਵੈਸੇ ਹੀ ਗੱਲ ਕਰਦਾ, ਉਹ ਰਗੜਦੇ ਹੁੰਦੇ ਨਾ ਜਿੰਨ ਕੱਢਣ ਵਾਸਤੇ ਬਾਹਰ, ਕਹਿੰਦੇ ਵੀ ਜਿੰਨ ਬਾਹਰ ਕੱਢ ਤਾਂ ਲਿਆ ਪਰ ਇਹ ਭਾਜਪਾ ਦੇ ਲਈ ਬੜਾ ਔਖਾ ਹੋਊਗਾ, ਕਿਤੇ ਭਾਜਪਾ ਨੂੰ ਨਾ ਝਟਕਾ ਦੇ ਦੇਵੇ। ਤੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਪੋਲੀਟੀਕਲ ਤੌਰ ਤੇ ਇਸ ਆਪਾਂ ਕਹਿ ਲਓ ਕਿ ਇਸ ਪੱਖ ਨੂੰ ਹੋਰ ਨਜ਼ਰ ਨਾਲ ਦੇਖਿਆ ਜਾ ਰਿਹਾ ਤੇ ਆਮ ਆਦਮੀ ਪਾਰਟੀ ਇਸ ਨੂੰ ਹੋਰ ਨਜ਼ਰ ਨਾਲ ਦੇਖ ਰਹੀ ਹੈ। ਪੋਲੀਟੀਕਲ ਪਾਰਟੀਆਂ ਤੰਜ ਕੱਸ ਰਹੀਆਂ ਨੇ, ਮਿਲਣੀ ਤੇ ਤੰਜ ਕੱਸ ਰਹੀਆਂ ਨੇ। ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਇਸ ਦੀ ਗੱਲ ਦੇ ਵਿਰੋਧ ਵਿੱਚ ਉਤਰ ਆਏ ਨੇ ਕਿ ਇਹ ਮਿਲਣੀ ਜਿਹੜੀ ਹੋਣੀ ਨਹੀਂ ਸੀ ਚਾਹੀਦੀ। ਸੋ ਰਾਤ ਦੀ ਗੱਲ ਫਿਲਹਾਲ ਆਮ ਆਦਮੀ ਪਾਰਟੀ ਦੇ ਲਈ ਇਹੀ ਹੈ ਕਿ ਹਰਿਆਣਾ ਦੇ ਵਿੱਚ ਚੋਣਾਂ ਨੇ ਜੀ
ਜੀ, ਤੁਹਾਡਾ ਕਹਿਣ ਦਾ ਜੀ ਜੀ ਤੁਹਾਡਾ ਕਹਿਣ ਦਾ ਜੀ, ਤੁਹਾਡੇ ਕਹਿਣ ਦਾ ਇਹ ਮਤਲਬ ਕਿ ਪੋਲੀਟੀਕਲ ਪਾਰਟੀਆਂ ਕਹਿ ਰਹੀਆਂ ਨੇ ਕਿ ਜਿਹੜੀ ਜ਼ਮਾਨਤ ਹੋਈ ਹੈ ਅਰਵਿੰਦ Kejriwal ਦੀ, ਉਹ ਆਪਣੇ ਅਸਰ ਰਸੂਖ ਤੇ ਪ੍ਰਭਾਵ ਵਰਤ ਕੇ ਹੋਈ ਹੈ, ਤਾਂ ਕਿ ਹਰਿਆਣੇ ਦੇ ਵਿੱਚ Election ਹੈ, ਅਰਵਿੰਦ Kejriwal ਦਾ ਆਪਣਾ ਉਹਨਾਂ ਦਾ ਇੱਕ ਸੂਬਾ ਹਰਿਆਣਾ, ਉਹ ਪ੍ਰਚਾਰ ਕਰਨਗੇ, ਉੱਥੇ Election ਹੈ। ਜਦੋਂ ਅਰਵਿੰਦ Kejriwal ਬਾਹਰ ਆ ਕੇ ਪ੍ਰਚਾਰ ਕਰਨਗੇ, ਉਹ ਵੋਟ ਤੋੜਨਗੇ, ਵੋਟ ਤੋੜਨਗੇ ਉਹ Congress ਪਾਰਟੀ ਦੀ, BJP ਆਪਣੀ ਸਰਕਾਰ ਬਣਾ ਜੂਗੀ ਤੇ ਇਸ ਕਰਕੇ BJP ਨੇ Kejriwal ਨੂੰ ਬਾਹਰ ਕੱਢਿਆ।
ਬਿਲਕੁਲ ਸਿੱਧਾ ਸਿੱਧਾ ਤੇ ਸਪਸ਼ਟ ਜਿਹਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਅਗੇਂਸਟ ਇਦਾਂ ਦੇ ਜਿਹੜੇ ਤੰਜ ਆ ਰਹੇ ਨੇ, ਉਹਨਾਂ ਦਾ ਮਤਲਬ ਤਾਂ ਇਹੀ ਹੈ ਕਿ Congress ਦੀ ਵੋਟ ਤੋੜੀ ਜਾਊਗੀ। ਉਹ ਪਹਿਲਾਂ ਇਹ ਵੇਟ ਕੀਤੀ ਜਾ ਰਹੀ ਸੀ ਕਿ ਇੱਕ ਤਾਂ ਰਾਖਵਾਂ ਰਖਾਇਆ ਗਿਆ ਫੈਸਲਾ ਜ਼ਮਾਨਤ ਦੇ ਉੱਤੇ, ਦੂਜਾ ਇਹ ਕਨਸੋਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਤੇ Congress ਦਾ ਸਮਝੌਤਾ ਹੋ ਸਕਦਾ, ਉੱਥੇ ਗੱਠਜੋੜ ਹੋ ਸਕਦਾ ਹਰਿਆਣਾ ਦੇ ਵਿੱਚ। ਹੁਣ 2-3 ਦਿਨ, 2 ਦਿਨ ਜਾਂ 3 ਦਿਨ ਹੋਏ ਨੇ, ਉਹ ਗੱਲ ਇੱਕ ਤਰ੍ਹਾਂ ਨਾਲ ਖਤਮ ਹੀ ਹੋ ਗਈ ਹੈ। ਧੜਾ ਧੜ ਉਮੀਦਵਾਰ ਜਿਹੜੇ ਹੈਗੇ ਨੇ ਉਹ ਅਨਾਉਂਸ ਕਰ ਦਿੱਤੇ ਗਏ ਆ Congress ਵੱਲੋਂ ਵੀ ਔਰ ਆਮ ਆਦਮੀ ਪਾਰਟੀ ਵੱਲੋਂ। Congress ਨੇ ਤਾਂ ਸਿੱਧੇ ਤੌਰ ਤੇ ਕਹਿਤਾ ਸੀ ਕਿ ਜੇ Congress ਆਮ ਆਦਮੀ ਪਾਰਟੀ ਦਾ ਸਹਾਰਾ ਲੈ ਕੇ ਜਾਂ ਗੱਠਜੋੜ ਕਰਕੇ ਤੁਰਦੀ ਆ ਤਾਂ Congress ਨੂੰ ਨੁਕਸਾਨ ਹੋਏਗਾ। ਸੋ ਇਸ ਕਰਕੇ ਉਹਨਾਂ ਨੇ ਗੱਠਜੋੜ ਤੋਂ ਬਿਲਕੁਲ ਸਾਫ਼ ਮਨਾ ਕਰਤਾ ਸੀ, ਜਿਵੇਂ Lok Sabha ਚੋਣਾਂ 'ਚ Punjab ਦੀ Congress ਇਕਾਈ ਨੇ ਕੀਤਾ ਸੀਗਾ।
ਜੀ, ਸਗੋਂ ਇਹਨਾਂ ਦੀ ਹਵਾ ਵੀ ਮਾਰਤੀ ਉਹਨਾਂ ਨੇ ਤਾਂ, ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਨਾਲ ਚਾਲ ਖੇਲ ਗਈ ਉੱਥੇ ਹਰਿਆਣਾ ਦੇ ਵਿੱਚ Congress, ਦੇਖੋ ਇੱਕ ਤਾਂ ਜਿਹੜੇ ਲੋਕ ਇਹੋ ਜਿਹੇ ਬਿਆਨ ਦਿੰਦੇ ਨੇ ਪੋਲੀਟੀਕਲ ਕਿ ਸੁਪਰੀਮ ਕੋਰਟ ਦੇ ਵਿੱਚ ਅਸਰ ਰਸੂਖ ਵਰਤ ਕੇ BJP ਨੇ ਜਾਂ Modi ਸਾਹਿਬ ਨੇ ਜ਼ਮਾਨਤ ਕਰਾਤੀ, ਉਹ ਲੋਕ ਇਹ ਵੀ ਦੱਸਣ ਕਿ 14 ਦੀ ਚੋਣ ਲੜੀ ਉੱਥੇ ਅਰਵਿੰਦ Kejriwal ਸਾਹਿਬ ਨੇ, ਫਿਰ 19 ਦੀ ਚੋਣ ਲੜੀ, ਫਿਰ ਉੱਥੇ 24 ਦੀ ਚੋਣ ਲੜੀ, ਕਿ ਕਿੰਨੀ ਵੋਟ ਪਰਸੈਂਟੇਜ ਅਰਵਿੰਦ Kejriwal ਨੇ ਉੱਥੇ ਲੈ ਕੇ ਗਏ, ਕਿੰਨਾ ਡੈਂਟ ਪਾਇਆ ਕਿ ਇਸ ਵਾਰ ਉਹ ਅਸਰ ਦਿਖੂਗਾ। ਜ਼ਮਾਨਤਾਂ ਬਚੀਆਂ ਨਹੀਂ ਆਮ ਆਦਮੀ ਪਾਰਟੀ ਦੀਆਂ, ਇਸ ਵਾਰ ਕੈਂਡੀਡੇਟ ਮਿਲ ਨਹੀਂ ਰਹੇ ਆਮ ਆਦਮੀ ਪਾਰਟੀ ਨੂੰ ਹਰਿਆਣਾ ਦੇ ਵਿੱਚ। ਉਹ ਕਿ ਇਹਨਾਂ ਨੇ ਉਹ ਗੱਲ ਹੈ ਕਿ ਦੂਜੀ ਪਾਰਟੀ ਦਾ ਕਿ BJP ਨੂੰ ਬਲੇਮ ਕਰਨਾ ਸੀ ਕਿ BJP ਇੱਕ ਧੱਕਾ ਕਰ ਰਹੀ ਆ, ਤੇ ਉਹ ਗੱਲ ਹੈ ਇਹਦੇ 'ਚ। ਪਰ ਉਹ ਲੋਕ ਨਾਲ ਨਾਲ ਇਹ ਵੀ ਦੱਸਣ, ਜਦੋਂ Congress ਇਲਜ਼ਾਮ ਲਾਉਂਦੀ ਹੈ ਕਿ ਸਾਨੂੰ ਡੈਂਟ ਪਾਉਣਗੇ, ਤੁਸੀਂ ਦੱਸੋ ਕਿ ਪਹਿਲਾਂ ਅਰਵਿੰਦ Kejriwal ਕਿੰਨੀ ਇੱਥੇ ਵੋਟ ਪਰਸੈਂਟੇਜ ਲੈ ਕੇ ਗਿਆ ਕਿ ਇੰਨੀ ਖਰਾਬ ਕਰ ਦੂਗਾ। ਹਾਲਾਂਕਿ ਅਲਾਇੰਸ ਨੂੰ Congress ਨੇ ਜਵਾਬ ਦਿੱਤਾ, ਜਿੰਨੀ ਕੁ ਵੀ ਪਰਮਿੰਦਰ ਦੀ ਹਵਾ ਸੀ ਉੱਥੇ ਆਮ ਆਦਮੀ ਪਾਰਟੀ ਦੀ ਹਰਿਆਣਾ 'ਚ, Congress ਨੇ ਇਹਨੂੰ ਆਪਣੀ ਗੱਲਾਂ 'ਚ ਲੈ ਕੇ ਇਹਨਾਂ ਦੀ ਹਵਾ ਵੀ ਖਤਮ ਕਰਤੀ ਉੱਥੇ ਹਰਿਆਣਾ ਦੇ ਵਿੱਚ। ਜੀ
ਦੇਖੋ, BJP ਦੀ ਆਪਾਂ ਗੱਲ ਕਰਦੇ ਹਾਂ, BJP ਵੈਸੇ ਹੀ ਦੋ ਪਾਸੇ ਤਾਂ ਆਪਾਂ ਦੇਖ ਸਕਦੇ ਕਿ ਘਿਰੀ ਹੋਈ ਆ। ਪਹਿਲਾਂ ਤਾਂ ਜਿਹੜਾ ਕਿਸਾਨਾਂ ਵਾਲਾ ਤੁਸੀਂ ਦੇਖਿਆ ਹੀ ਆ, ਉੱਤੇ ਵੱਡੇ ਵੱਡੇ ਟੋਏ ਸੜਕਾਂ ਪੱਟ ਕੇ, ਵੱਡੇ ਵੱਡੇ ਕਿੱਲ, ਉਹ ਗੋਲੀ ਚਲਾ ਕੇ ਜਾਂ ਅੱਥਰੂ ਗੈਸ ਦੇ ਗੋਲੇ ਜਿੱਦਾਂ ਵੀ ਹੋਇਆ ਹਨਾ, ਉਹ ਰੋਕਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਨੂੰ, ਕਿਸਾਨਾਂ ਨੂੰ। ਉਹ ਚੀਜ਼ ਇੱਕ ਤਾਂ ਬੜੀ ਮਾਇਨੇ ਰੱਖਦੀ ਆ, ਉਹਦਾ ਪ੍ਰਚਾਰ ਤਾਂ ਹੁੱਬ ਕੇ ਕਰ ਰਹੀਆਂ ਨਾ ਪਾਰਟੀਆਂ ਇਹ। ਤਾਂ BJP ਕਿਤੇ ਇਸ ਚੀਜ਼ ਨੂੰ ਵੀ ਆਪਣੇ ਲਈ ਖਤਰਾ ਸਮਝਦੀ ਹੈ। ਦੂਜੀ ਗੱਲ ਹੈਗੀ ਹੈ ਜਿਹੜੀ ਸਪੋਰਟਸਮੈਨ ਜਿਹੜੇ ਚਾਹੇ ਆ ਰੈਸਲਰ ਸੀਗੇ, ਖਾਸ ਕਰ ਫੋਗਾਟ ਹੋਰੀ ਜਾਂ ਬਜਰੰਗ ਹੋਰੀ, ਇਹਨਾਂ ਵੱਲੋਂ ਜਦੋਂ ਬ੍ਰਿਜ ਭੂਸ਼ਣ ਵਾਲਾ ਮਾਮਲਾ ਵੱਡਾ ਆਇਆ ਉਦੋਂ ਆ ਹੁਣ ਵਿਨੇਸ਼ ਫੋਗਾਟ ਦਾ ਜਿਹੜਾ ਇੱਕਦਮ ਉੱਥੋਂ ਡਿਸਕੁਆਲੀਫਾਈ ਹੋ ਕੇ ਵਾਪਸ ਆ ਜਾਣਾ ਤੇ ਵਾਪਸ ਆ ਕੇ Congress ਜੁਆਇਨ ਕਰ ਲੈਣਾ, ਉਹ ਵੀ ਕਿਤੇ ਨਾ ਕਿਤੇ ਖਤਰਾ ਇਹਨਾਂ ਲਈ ਖੜਾ ਹੁੰਦਾ। ਤਾਂ ਗੱਲ ਇਹ ਇੱਥੇ ਰਹਿੰਦੀ, ਸਟੇਟ ਵਾਈਜ਼ ਜੇ ਦੇਖਿਆ ਜਾਵੇ ਤਾਂ ਉਹ ਇਹ ਹੈ ਕਿ ਹਰਿਆਣਾ ਦੇ ਵਿੱਚ ਇਹ ਗੱਲ ਸੋਚਦੇ ਆ ਕਿ ਜੇ ਕਿਤੇ ਹੋਰ ਸਟੇਟ ਦੇ ਵਿੱਚ ਵੋਟ ਪਰਸੈਂਟੇਜ ਵਧੀਆ ਘਟੀਆ ਜਾਂ ਲੈ ਸਕਿਆ ਕੋਈ ਨਹੀਂ ਲੈ ਸਕਿਆ, ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਮਿਲ ਰਿਹਾ ਨਹੀਂ ਮਿਲ ਰਿਹਾ, ਬਟ ਹੁਣ ਉਹਨਾਂ ਲਈ ਵੱਡਾ ਖਤਰਾ ਆਮ ਆਦਮੀ ਪਾਰਟੀ ਹੋ ਸਕਦਾ। ਉਹ ਮੰਨ ਰਹੇ ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਹੋ ਸਕਦਾ BJP ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਖਤਰਾ ਨਾ ਮੰਨ ਕੇ Congress ਨੂੰ ਮੰਨ ਰਹੀ ਹੋਵੇ। ਉਹ ਇਹ ਗੱਲ ਚਾਹੁੰਦੇ ਹੋਵੇ ਕਿ Congress ਨੂੰ ਕਿਤੇ ਨਾ ਕਿਤੇ ਠਿੱਪੀ ਲਾਈ ਜਾਵੇ, ਜੇ ਕਿਤੇ ਕਿਸੇ ਵੀ ਤਰੀਕੇ ਨਾਲ 1%, 2% ਜਾਂ ਕਿਸੇ ਤਰੀਕੇ ਨਾਲ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਹਰ ਇੱਕ ਪਾਰਟੀ ਚਾਹੁੰਦੀ ਹੈ ਇਹ ਕਿ ਦੂਜੀ ਪਾਰਟੀ ਅੱਗੇ ਨਾ ਆ ਸਕੇ ਤੇ ਉਹਦੇ ਲਈ ਜੋ ਵੀ ਹੱਥਕੰਡਾ ਵਰਤਿਆ ਜਾਂਦਾ ਵਰਤ ਲਓ, ਕੋਈ ਰਾਹਤ ਮਿਲਦੀ ਹੈ ਕਿਸੇ ਤਰੀਕੇ ਨਾਲ ਦਾ ਕਿਸੇ ਵੀ ਤਰੀਕੇ ਨਾਲ, ਕਿਉਂਕਿ BJP ਆਪਣੇ ਆਪ ਨੂੰ ਸਟਰੋਂਗ ਮੰਨਦੀ ਹੈ ਔਰ ਸੱਤਾ ਦੇ ਵਿੱਚ ਹੈਗੀ ਹੈ। ਔਰ BJP ਦੇ ਉੱਤੇ ਪਹਿਲਾਂ ਵੀ ਐਲੀਗੇਸ਼ਨ ਇੱਦਾਂ ਦੇ ਲੱਗਦੇ ਆਏ ਆ ਕਿ ਧੱਕਾ ਕਰਦੇ ਆ ਤੇ ਧੱਕਾ ਇਸ ਵਾਰ ਵੀ ਕਰਨਗੇ।
ਸੋ ਹਰ ਇੱਕ ਤਰ੍ਹਾਂ ਨਾਲ BJP ਮਜ਼ਬੂਤ ਹੋ ਕੇ ਬਾਹਰ ਆਉਣਾ ਚਾਹੁੰਦੀ ਹੈ, ਸੱਤਾ ਦੇ ਵਿੱਚ ਮੁੜ ਕਾਬਜ਼ ਹੋਣਾ ਚਾਹੁੰਦੀ ਹੈ। ਉਹਦੇ ਲਈ ਏਦਾਂ ਦੀਆਂ ਗੱਲਾਂ ਕਿ ਦਿੱਲੀ ਦੇ ਵਿੱਚ ਕਿੰਨੀ ਪਰਸੈਂਟੇਜ ਸੀਗੀ ਜਾਂ Punjab 'ਚ ਕਿੰਨੀ ਰਹਿ ਗਈ, ਜਾਂ ਹੁਣ ਕਿੰਨੀਆਂ ਸੀਟਾਂ ਆਈਆਂ, ਪਹਿਲਾਂ ਕਿੰਨੀਆਂ ਸੀਗੀਆਂ, ਵਰਕਰ ਵਧੇ ਜਾਂ ਘਟੇ, ਜਾਂ ਕੈਂਡੀਡੇਟ ਮਿਲ ਰਹੇ ਨੇ ਨਹੀਂ ਮਿਲ ਰਹੇ, ਉਹ ਚੀਜ਼ਾਂ ਸ਼ਾਇਦ ਦੂਜੇ ਸਟੇਟਾਂ ਨਾਲ ਸੰਬੰਧਿਤ ਹੋਣ ਕਰਕੇ ਉੱਥੇ ਮਾਇਨੇ ਨਾ ਰੱਖਦੇ ਹੋਣ ਹਰਿਆਣਾ ਦੇ ਵਿੱਚ। ਲੇਕਿਨ ਹਰਿਆਣਾ ਦੇ ਵਿੱਚ ਇਹ ਜ਼ਰੂਰ ਹੈਗਾ ਕਿ ਜਿੱਤਣ ਲਈ BJP ਪੂਰਾ ਜ਼ੋਰ ਲਾਏਗੀ। ਜੀ।
ਜਦੋਂ ਪਰਮਿੰਦਰ ਜੀ 2024 ਦੀ Election ਸੀ Lok Sabha ਦੀ, ਜਿਹੜਾ BJP ਨੂੰ ਵੱਡਾ ਡੈਂਟ ਪਿਆ, BJP ਮੈਜੋਰਟੀ ਤੋਂ ਬਾਹਰ ਰਹੀ, ਉਹ ਬਾਹਰ ਰਹੀ BJP ਦੇ ਆਪਣੇ ਜਿਹੜੇ ਲੀਡਰ ਸੀ ਉਹਨਾਂ ਦੀ ਸਟੇਟਮੈਂਟਸ ਕਰਕੇ। ਕਈ ਲੀਡਰਾਂ ਦੇ ਬਿਆਨ ਆਏ ਕਿ ਅਸੀਂ ਸੰਵਿਧਾਨ ਬਦਲ ਲਾਂਗੇ। ਬਾਅਦ ਦੇ ਵਿੱਚ BJP ਦੇ ਵੱਡੇ ਲੀਡਰਾਂ ਨੇ ਪਾਰਟੀ ਦਫ਼ਤਰ ਬੁਲਾ ਕੇ ਉਹਨਾਂ ਨੂੰ ਵਰਜਿਆ ਕਿ ਤੁਹਾਡੀ ਹਿੰਮਤ ਕਿਵੇਂ ਹੋਈ ਇਹ ਕਹਿਣ ਦੀ ਕਿ ਸੰਵਿਧਾਨ ਨੂੰ ਅਸੀਂ ਕਰ ਦਾਂਗੇ। ਜਿਵੇਂ ਸਭ ਤੋਂ ਪਹਿਲਾਂ ਸਟੇਟਮੈਂਟ ਆਈ ਸੀ ਜਿਹੜੇ BJP ਦੇ ਯੂਪੀ ਤੋਂ ਲੜ ਰਹੇ ਸੀ, ਜਿਹਦੇ 'ਚ ਅਯੋਧਿਆ ਦਾ ਏਰੀਆ ਆਉਂਦਾ, ਉਸ ਜਿਹੜਾ ਉਹਨਾਂ ਦਾ ਨੁਮਾਇੰਦਾ ਸੀ ਉਹ ਵੀ ਹਾਰਿਆ। ਇਸੇ ਗੱਲ ਨੂੰ ਆਧਾਰ ਬਣਾਇਆ Congress ਪਾਰਟੀ ਨੇ ਹੱਥ ਦੇ ਵਿੱਚ ਸੰਵਿਧਾਨ ਫੜ ਕੇ ਕਿ ਜੇਕਰ BJP ਆਈ ਰਾਖਵਾ ਕਰਨ ਤੇ ਸੰਵਿਧਾਨ ਦੇ ਉੱਪਰ ਇਹ ਅਟੈਕ ਕਰਨਗੇ। ਇਸ ਕਰਕੇ BJP ਦੀਆਂ ਸੀਟਾਂ ਘਟੀਆਂ। ਹਰਿਆਣਾ ਦੇ ਵਿੱਚ ਜਿਹੜਾ ਇੱਕ ਵੱਡਾ ਇਹਨਾਂ ਨੂੰ ਬੈਕਫੁੱਟ ਤੇ ਗਈ BJP, ਉਹ ਗਈ ਕੰਗਣਾ ਦੀ ਸਟੇਟਮੈਂਟ ਕਰਕੇ। ਕੰਗਣਾ ਨੇ ਸਭ ਤੋਂ ਪਹਿਲਾਂ ਸਟੇਟਮੈਂਟ ਦਿੱਤੀ, ਕਿਉਂਕਿ ਕੰਗਣਾ ਕੋਈ ਪੋਲੀਟੀਕਲ ਤਾਂ ਹੈ ਨਹੀਂ ਨਾ, ਉਹਨਾਂ ਨੂੰ ਇੰਨੀ ਸਮਝ ਹੈ ਕਿ ਕਿਹੜੀ ਚੀਜ਼ ਕਿੱਥੇ ਇੰਪੈਕਟ ਕਰਦੀ ਹੈ। ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਕਿਸਾਨ ਅੰਦੋਲਨ ਦੇ ਵਿੱਚ ਰੇਪ ਹੋਏ, ਕਿਸਾਨ ਅੰਦੋਲਨ ਦੇ ਵਿੱਚ ਕਤਲ ਹੋਏ। ਉਹ ਇਹ ਗੱਲ ਭੁੱਲ ਗਈ ਸਟੇਟਮੈਂਟ ਦੇਣ ਤੋਂ ਪਹਿਲਾਂ ਕਿ ਹਰਿਆਣਾ ਦੇ ਵਿੱਚ ਵੱਡਾ ਏਰੀਆ ਜਿਹੜਾ ਕਿਸਾਨੀ ਦੇ ਨਾਲ ਜੁੜਿਆ ਹੋਇਆ ਤੇ ਅੰਦੋਲਨ ਦੇ ਵਿੱਚ ਹਰਿਆਣਾ ਦੀ ਭੂਮਿਕਾ ਸੀ, ਯਾਨੀ ਕਿ ਕਿਸਾਨੀ ਵੋਟ ਬੈਂਕ ਨੂੰ ਡੈਂਟ ਪਾ ਤਿਆ। ਉਹ ਨਾਲੋਂ ਨਾਲ ਉਹਨੇ ਕੰਗਣਾ ਨੇ ਜਾਤੀ ਜਨਗਣਨਾ ਨੂੰ ਲੈ ਕੇ BJP ਤੋਂ ਉਲਟ ਸਟੈਂਡ ਲੈ ਲਿਆ। ਉਹ ਹਰਿਆਣਾ ਦੇ ਵਿੱਚ ਆਪਾਂ ਨੂੰ ਪਤਾ ਕਿ ਜਾਤੀ ਵੱਡੇ ਪੱਧਰ ਉੱਪਰ ਡੋਮੀਨੇਟ ਕਰਦੀ ਹੈ, ਕਾਸਟਿਜ਼ਮ ਹਰਿਆਣਾ ਦੇ ਉੱਪਰ ਭਾਰੀ ਹੈ, ਹਰਿਆਣਾ ਦੀ ਪੋਲਿਟਿਕਸ ਦੇ ਉੱਪਰ। ਉੱਥੇ BJP ਨੂੰ ਡੈਂਟ ਪਾਤਾ। ਹਰਿਆਣਾ ਦੇ ਵਿੱਚ BJP ਨੂੰ ਬੜਾ ਕਲੀਅਰ ਕੱਟ ਦਿਖਾਤਾ ਕਿ ਹਰਿਆਣਾ ਦੇ ਵਿੱਚ BJP ਇਸ ਵਾਰ ਨਹੀਂ ਆ ਰਹੀ। ਆਈ ਪਿਛਲੇ ਵਾਰ ਵੀ ਨਹੀਂ ਸੀ, ਅਲਾਈਅੰਸ 10 ਸੀਟਾਂ ਦੁਸ਼ਯੰਤ ਚੌਟਾਲਾ ਦੀ ਲਈਆਂ, ਇਸ ਕਰਕੇ ਸਰਕਾਰ ਬਣਾ ਲਈ। ਇਸ ਵਾਰ ਹਰਿਆਣਾ ਦੇ ਵਿੱਚ Congress ਦੀ ਸਰਕਾਰ ਬਣ ਰਹੀ ਹੈ। ਇਹ ਹਰਿਆਣਾ ਦਾ ਪਰਮਿੰਦਰ ਜੀ ਹੁਣ ਤੱਕ ਦਾ ਸਿਨੈਰੀਓ ਹੈ। ਹੁਣ ਸਵਾਲ ਇਹ ਹੁੰਦਾ ਕਿ ਅਰਵਿੰਦ Kejriwal, ਜਿਹਨੂੰ ਕਹਿ ਰਹੀ ਹੈ ਆਮ ਆਦਮੀ ਪਾਰਟੀ ਕਿ ਸੱਚ ਦੀ ਜਿੱਤ ਹੋਈ ਹੈ, ਕੀ ਇਸ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦਾ ਅੱਗੇ ਕੀ ਫਿਊਚਰ ਰਹੂਗਾ ਲਿਕਰ ਪਾਲਿਸੀ ਵਾਲੇ ਮਾਮਲੇ ਦੇ ਵਿੱਚ? ਕਿਉਂਕਿ ਜੇਕਰ ਆਪਾਂ Punjab ਦੀ ਗੱਲ ਕਰੀਏ, Punjab ਦੇ ਵਿੱਚ ED ਕਹਿ ਰਹੀ ਹੈ ਕਿ ਸਾਨੂੰ Punjab ਸਰਕਾਰ ਪਰਮਿਸ਼ਨ ਦੇਵੇ ਕਿ ਅਸੀਂ ਉੱਥੇ ਜਾ ਕੇ ਜਾਂਚ ਕਰਨਾ ਚਾਹੁੰਦੇ ਹਾਂ ਕਿ ਦਿੱਲੀ ਵਾਲੀ ਜਿਹੜੀ ਲਿਕਰ ਪਾਲਿਸੀ ਹੈ ਇਹਦੀ ਤਾਰਾਂ ਵੀ ਇੱਥੇ ਵੀ ਜੁੜੀਆਂ ਹੋਈਆਂ ਨੇ, ਅਸੀਂ ਜਾਂਚ ਕਰਾਂਗੇ। ਕੀ Punjab ਲਾ ਸਕਦੀ ਹੈ ਜਾਂਚ?
ਦੇਖੋ, ਇਹ ਤਾਂ ਹੁਣ ਜਦੋਂ ਜਿਹੜੀਆਂ ਕੇਂਦਰੀ ਏਜੰਸੀਆਂ ਹੁੰਦੀਆਂ ਨੇ ਨਾ, ਕੇਂਦਰ ਜਦੋਂ ਚਾਹੇ ਜਿਵੇਂ ਚਾਹੇ ਉਵੇਂ ਕਰ ਸਕਦੀ ਹੈ, ਉਹ ਕਿੱਧਰ ਨੂੰ ਰੁੱਖ ਮੋੜਦੀ ਹੈ ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਹਦੀ ਸਰਕਾਰ ਹੈ ਜਾਂ ਕੀ ਕਰਨਾ ਹੈ। ਉਹ ਕੇਂਦਰ ਨੂੰ ਪਤਾ ਹੁੰਦਾ ਕਦੋਂ ਕਿ ਇੱਦਾਂ ਦੇ ਹੱਥਕੰਡੇ ਵਰਤਨੇ ਕਦੋਂ ਨਹੀਂ ਵਰਤਨੇ। ਬਿਲਕੁਲ ਆ ਸਕਦੇ, ਕਿਉਂ ਨਹੀਂ ਆ ਸਕਦੀ। ਤੇ ਦੂਜੀ ਗੱਲ ਇਹ ਵੀ ਹੈ ਕਿ ਜੇ ਜਿੱਦਾਂ ਵਿਰੋਧੀ ਧਿਰਾਂ ਜਿਹੜੀਆਂ Punjab ਦੇ ਵਿੱਚ ਨੇ ਉਹ ਵੀ, ਜਾਂ ਇੱਥੋਂ ਦੇ ਵਿਦਵਾਨ ਜਿਹੜੇ ਹੈਗੇ ਉਹ ਵੀ ਇਹ ਗੱਲ ਕਰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਸਰਕਾਰ ਕੇਂਦਰ ਦੀ ਹੱਥ ਠੋਕਾ ਬਣ ਕੇ ਚੱਲ ਰਹੀ ਹੈ, ਤਾਂ ਉਹਦੇ ਤਹਿਤ ਕੁਝ ਕਿਤੇ ਨਾ ਕਿਤੇ ਬਚਾਅ ਵੀ ਹੋ ਸਕਦਾ। ਇਸ ਗੱਲ ਤੋਂ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ। ਜੇ ਗੱਲ ਵਿੱਚ ਕੋਈ ਰੱਤੀ ਭਰ ਸੱਚਾਈ ਆ ਤਾਂ ਉਹ ਤੋਂ ਬਚਾਅ ਵੀ ਹੋ ਸਕਦਾ। ਹੁਣ ਜਿਵੇਂ ਕੱਲ੍ਹ ਪਰਸੋਂ ਮਜੀਠੀਆ ਦੀ ਗੱਲ ਕਰਦੇ ਹਾਂ, ਮਜੀਠੀਆ ਦਾ ਕੇਸ ਆਇਆ ਸੀ, ED ਕਹਿੰਦੇ ਜਾਂਚ ਕਰੂਗੀ। ਆਪਾਂ ਕੱਲ੍ਹ ਗੱਲ ਵੀ ਕਰ ਰਹੇ ਸੀ ਕਿ ED ਕੇਂਦਰ ਦੀ ਏਜੰਸੀ ਹੈਗੀ ਆ। ਜਿਹੜੇ ਅਕਾਲੀ ਆਗੂ ਨੇ ਇੱਕ ਦੋ ਉਹਨਾਂ ਨੇ ਬਿਆਨ ਦਿੱਤਾ ਜੀ Punjab ਸਰਕਾਰ ਨੇ ED ਦੀ ਜਾਂਚ ਆਰੰਭ ਦੀ, ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਏਦਾਂ ਨਹੀਂ ਹੁੰਦਾ।
ਨਹੀਂ, ਉਹ ਕਾਗਜ਼ੀ ਤੌਰ ਤੇ ਨਹੀਂ ਗੱਲ, ਉਹਨਾਂ ਨੇ ਕਿਹਾ ਕਿ ਜੀ
ਉਹ ਮੈਂ ਦੱਸਦਾ ਗੱਲ, ਪਰ ਉਹਦੇ ਤੇ ਅੱਜ ਬਿਆਨ ਆ ਗਿਆ ਆਮ ਆਦਮੀ ਪਾਰਟੀ ਦਾ, ਕਹਿੰਦੇ ਜੀ ED ਨੇ ਜਾਂਚ ਤਾਂ ਲੈ ਲਈ ਆਪਣੇ ਹੱਥਾਂ 'ਚ, ਕੇਂਦਰ ਨੇ ਇਹਨੂੰ ਕਿਹਾ ਤਾਂ ਕਿ ਮਜੀਠੀਆ ਨੂੰ ਕਲੀਨ ਚਿੱਟ ਦਿੱਤੀ ਜਾਵੇ। ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਜੇ ਕੇਂਦਰ ਚਾਹੁੰਦਾ ਕਿ ਕਲੀਨ ਚਿੱਟ Punjab ਦੇ ਜਿੱਥੇ ਲਿੰਕ ਜੁੜਦੇ ਨੇ ਉਹਨਾਂ ਨੂੰ ਦੇਣੀ ਆ, ਤਾਂ ਉਹ ਜੇ ਉਹਦੀ ਮਿਸਯੂਜ਼ ਹੋ ਰਹੀ ਹੈ ਏਜੰਸੀਆਂ ਦੀ ਤਾਂ ਕਲੀਨ ਚਿੱਟ ਵੀ ਮਿਲ ਸਕਦੀ ਆ। ਜੇ Punjab ਦੇ ਵੱਲ ਕੋਈ ਕੜਾ ਰੁਖ ਅਖਤਿਆਰ ਕਰਨਾ ਵੀ ਦੇਖੋ ਸੱਚ ਕੱਢਣਾ ਹੈ, ਵੀ ਜੇ ਸੱਚੀ ਮੁੱਚੀ ਤਾਰ ਜੁੜਦੇ ਕੱਢਿਆ ਜਾਵੇ ਇਸ ਚੀਜ਼ ਨੂੰ, ਫਿਰ ਜਾਂਚ ਵੀ ਹੋ ਸਕਦੀ ਹੈ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਜੇ ਚਾਹੁੰਦੇ ਆ, ਜਿੱਥੇ ਉਹਨੂੰ ਫਾਇਦਾ ਹੁੰਦਾ, ਪੋਲੀਟੀਕਲ ਪਾਰਟੀ ਦੇ ਤੌਰ ਤੇ ਫਾਇਦਾ ਹੁੰਦਾ ਹੈ BJP ਨੂੰ, ਤਾਂ ਉਹ ਕਰ ਸਕਦੀ ਹੈ ਜਾਂਚ।
ਜੀ ਨਹੀਂ, ਇੱਥੇ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਸੀ, ਅਕਾਲੀ ਲੀਡਰਾਂ ਦਾ ਇਹ ਕਹਿਣਾ ਸੀ ਕਿ ਜਿਹੜੀ Punjab ਦੀ ਸਰਕਾਰ ਹੈ ਤੇ ਜਿਹੜੀ ਉੱਥੇ ਦਿੱਲੀ ਦੀ BJP ਸਰਕਾਰ ਹੈ, ਇਹ ਇੱਕ ਸਿੱਕੇ ਦੇ ਦੋਨੋਂ ਪਹਿਲੂ ਨੇ, ਮਿਲ ਕੇ ਚੱਲ ਰਹੇ ਨੇ ਕਿ ਕਈ ਕੇਸਾਂ ਦੇ ਵਿੱਚ Punjab ਦੇ ਵਿੱਚ। ਉਹ ਕਹਿੰਦੇ ਕਿ ਜਿਹੜਾ ਬਿਕਰਮ ਮਜੀਠੀਆ ਵਾਲਾ ਕੇਸ ED ਨੇ ਕਿਹਾ ਕਿ ਸਾਨੂੰ ਦੇ ਦਿਓ, ਉਹ ਕਹਿੰਦੇ ਕਿ Punjab ਸਰਕਾਰ ਨੇ ਹੀ ਦਿਆ, ਇਹਨਾਂ ਨੇ ਮਿਲੀ ਭੁਗਤ ਦੇ ਨਾਲ। ਕਿ ਉਹ ਗੱਲ ਵੱਖ ਹੈ ਕਿ ED ਨੇ ਪੱਤਰ ਲਿਖਤਾ ਵੀ ਉਹ ਤਾਂ ਇੱਕ ਰਸਮੀ ਕਾਰਵਾਈ ਹੈ ਕਿ ਮਿਲ ਕੇ ਹੀ ਇਹ ਖੇਡ ਰਹੇ ਨੇ। ਕਿਉਂਕਿ ਤੁਸੀਂ ਖੁਦ ਪਿਛਲੇ ਦਿਨ ਹੀ ਦੇਖਿਆ ਹੋਣਾ ਪਰਮਿੰਦਰ ਜੀ, ਜਿਹੜੇ Punjab ਦੇ ਵਿੱਚ ਸਕੈਮ ਹੋਏ ਨੇ, ਜਿਹੜੇ ਕੋਰੀਡੋਰ ਬਣ ਰਹੇ ਨੇ, ਕੋਰੀਡੋਰ ਦੇ ਨਾਲ ਰਿਲੇਟਡ ਜਿਹੜੀਆਂ ਜ਼ਮੀਨਾਂ ਸੈਂਟਰ ਗਵਰਨਮੈਂਟ ਦੀਆਂ ਦੇ ਪੈਸੇ ਦੇ ਨਾਲ ਐਕਵਾਇਰ ਕੀਤੀਆਂ ਗਈਆਂ ਸੀ, ਉਹ ਪਹਿਲਾਂ ਵਿਜੀਲੈਂਸ ਜਾਂਚ ਕਰ ਰਹੀ ਸੀ ਉਹਨਾਂ ਕੇਸਾਂ ਦੀ, ਤੇ ਉਹਨਾਂ ਕੇਸਾਂ ਦੇ ਵਿੱਚ ਵੀ ਹੁਣ ED ਜਾਂਚ ਕਰ ਰਹੀ ਹੈ। ਤੇ ਉਹ ਵੀ ਕਿਹਾ ਕਿ Punjab ਸਰਕਾਰ ਨੇ ਉਹ ਕੇਸ ਵੀ ED ਨੂੰ ਸੌਂਪ ਤੇ ਕਿ ਤੁਸੀਂ ਦੇਖੋ ਹੁਣ ਇਹ ਮਾਮਲਾ। ਉਹ ਚੀਜ਼ਾਂ ਨੂੰ ਜੋੜ ਕੇ ਕਿਹਾ ਅਕਾਲੀਆਂ ਨੇ ਕਿ ਮਿਲ ਕੇ ਖੇਡ ਰਹੇ ਨੇ ਤੇ ਮਿਲ ਕੇ ਹੀ ਸਾਰਾ ਕੁਝ ਕਰ ਰਹੇ ਨੇ।
ਮੈਂ ਉਹੀ ਗੱਲ ਕਰਦਾ, ਜੇ ਮਿਲ ਕੇ ਖੇਡ ਰਹੇ ਨੇ, ਕੁਛ ਕੇਸਾਂ 'ਚ ਖੇਡ ਰਹੇ ਨੇ ਜਾਂ ਸਾਰਿਆਂ 'ਚ ਖੇਡ ਰਹੇ ਨੇ, ਉਹ ਫਾਇਦਾ ਤਾਂ ਹੁਣ ਮਿਲ ਕੇ ਖੇਡਣ ਦਾ ਮਤਲਬ ਇਹੀ ਹੁੰਦਾ ਨਾ ਕਿ ਦੋਨੋਂ ਧਿਰਾਂ ਨੂੰ ਫਾਇਦਾ ਹੋਵੇ।
ਜੇ ਹੁਣ ਉਹਨਾਂ ਨੇ ਆਪਣੇ ਬੰਦਿਆਂ ਦਾ ਜਾਂ ਆਪਣੀ ਪਾਰਟੀ ਦਾ ਨੁਕਸਾਨ ਕਰਾਉਣਾ, ਫਿਰ ਮਿਲ ਕੇ ਖੇਡਣ ਦੀ ਗੱਲ ਕਿੱਥੋਂ ਆ ਜੂਗੀ? ਵੀ ਉਹ ਤਾਂ ਇਹ ਸਿੱਧੀ ਗੱਲ ਹੈ ਨਾ, ਜੇ ਜਾਂਚ ਹੁੰਦੀ ਹੈ ਤਾਂ ਇਹ ਸਪਸ਼ਟ ਹੋ ਜਾਊਗਾ ਕਿ ਮਿਲ ਕੇ ਨਹੀਂ ਖੇਡ ਰਹੇ। ਜੇ ਜਾਂਚ ਹੋ ਕੇ ਕਲੀਨ ਚਿੱਟ ਮਿਲ ਜਾਂਦੀ ਹੈ, ਫਿਰ ਇਹ ਵੀ ਸਪਸ਼ਟ ਹੋ ਜਾਂਦਾ ਕਿ ਜਾਂ ਤਾਂ ਕੁਝ ਹੈ ਹੀ ਨਹੀਂ ਸੀ ਤੇ ਜਾਂ ਫਿਰ ਮਿਲ ਕੇ ਖੇਡਣ ਦਾ ਫਾਇਦਾ ਲੈ ਲਿਆ ਗਿਆ। ਉਹ ਗੱਲ ਹੈ ਕਿ ਜਾਂਚ ਕਰਨੀ, ਕਰਾਉਣੀ, ਨਹੀਂ ਕਰਨੀ, ਇਹ ਸੈਂਟਰ ਜਿਵੇਂ ਚਾਹੂਗਾ ਮੈਂ ਕਰ ਸਕਦਾ। ਇਹਦਾ ਸਿਆਸੀ ਬਿਆਨ ਹੋ ਗਿਆ ਕਿ ਮਿਲ ਕੇ ਖੇਡ ਰਹੇ ਨੇ। ਮੈਂ ਪਹਿਲਾਂ ਹੀ ਕਿਹਾ ਕਿ ਤੰਜ ਕੱਸਦੇ ਨੇ ਲੋਕ ਜਾਂ ਸਿਆਸੀ ਬਿਆਨ ਆ ਜਾਂਦੇ ਨੇ, ਏਦਾਂ ਵਿਰੋਧੀ ਧਿਰਾਂ ਹੁੰਦੀਆਂ ਨੇ, ਇਲਜ਼ਾਮ ਲਾਈ ਜਾਂਦੀਆਂ ਨੇ। ਅਸਲੀਅਤ ਕੀ ਹੈ ਉਹਦਾ ਜਦੋਂ ਸੱਚ ਸਾਹਮਣੇ ਆਉਂਦਾ, ਕੋਈ ਨਿਰਪੱਖ ਜਾਂਚ ਏਜੰਸੀ ਕੋਈ ਜਾਂਚ ਕਰਦੀ ਹੈ ਤੇ ਸੱਚ ਲਿਆ ਕੇ ਸਾਹਮਣੇ ਰੱਖ ਦਿੰਦੇ, ਉਦੋਂ ਹੀ ਸਾਹਮਣੇ ਆਊਗਾ। ਏਦਾਂ ਜੋ ਮਰਜ਼ੀ ਕਹੀ ਜਾਓ ਨਾ ਕਹੋ, ਉਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਜਦੋਂ ਤੱਕ ਜਾਂਚ ਨਿਰਪੱਖ ਹੋ ਕੇ ਸਾਹਮਣੇ ਨਹੀਂ ਆਉਂਦੀ ਵੀ ਆਹ ਗੱਲ ਹੋਈ ਹੈ, ਏਦਾਂ ਆਹ ਪਾਲਿਸੀ ਸੀ, ਆਹ ਡਾਕੂਮੈਂਟਸ ਨੇ, ਆਹ ਨੀਤੀ ਬਣਾਈ ਸੀ, ਇਹਦੇ ਨਾਲ ਇੰਨੇ ਪੈਸੇ ਦਾ ਘਪਲਾ ਸਿੱਧੇ ਤੌਰ ਤੇ ਨਜ਼ਰ ਆ ਰਿਹਾ, ਉਦੋਂ ਗੱਲ ਜਿਹੜੀ ਹੈ ਸਪਸ਼ਟ ਹੁੰਦੀ ਹੈ ਜੀ।
ਜੀ ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਨਾਲ ਜੁੜੇ ਪ੍ਰੋਗਰਾਮ ਦੇ ਵਿੱਚ, ਧੰਨਵਾਦ ਤੁਹਾਡਾ।
ਸ਼ੁਕਰੀਆ, ਧੰਨਵਾਦ।
ਦੋਸਤੋ, ਅਰਵਿੰਦ Kejriwal ਸਾਹਿਬ ਨੂੰ ਜ਼ਮਾਨਤ ਮਿਲ ਗਈ, ਕੁਝ ਦਿਨਾਂ ਦੇ ਵਿੱਚ ਉਹ ਬਾਹਰ ਆ ਜਾਣਗੇ। ਹਰਿਆਣਾ ਦੇ ਵਿੱਚ Election ਹੈ, ਅੱਗੇ ਜਾ ਕੇ ਫਿਰ ਦਿੱਲੀ ਦੇ ਵਿੱਚ Election ਹੈ। ਲਿਕਰ ਪਾਲਿਸੀ ਦਾ ਮਾਮਲਾ ਇਹ ਕਾਫੀ ਸਮੇਂ ਤੋਂ ਚੱਲਿਆ ਆਉਂਦਾ। ਪਹਿਲਾਂ ਸੰਜੇ ਸਿੰਘ ਤੇ ਇਸ ਤੋਂ ਇਲਾਵਾ ਮਨੀਸ਼ ਸਿਸੋਦੀਆ, ਅਰਵਿੰਦ Kejriwal ਜਾਂ ਕੇ ਕਵਿਤਾ, ਕਿੰਨੇ ਨਾਮ ਸੀ ਜਿਹੜੇ ਇਸ ਮਾਮਲੇ ਦੇ ਨਾਲ ਜੁੜੇ ਰਹੇ। ਸੋ Kejriwal ਸਾਹਿਬ ਨੂੰ ਜ਼ਮਾਨਤ ਮਿਲ ਗਈ। ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਡੀਲ ਹੋ ਰਿਹਾ? ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।